ਖੜੇ ਆ ਤੁਹਾਡੇ ਵਾਸਤੇ ਤਿੰਨੇ ਹੀ ਆਫਰ ਵਾਲੇ tractor ਲੈ ਕੇ ਆਏ ਆ, ਇੱਕ ਅਰਜਨ 605 ਤੇ ਦੋ ਫਾਰਮ ਟਰੈਕ 60। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ?
ਵਧੀਆ ਜੀ ਵਧੀਆ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਜਿਹੜਾ ਤੁਸੀਂ ਪਹੁੰਚੇ ਸਾਡੇ ਕੋਲ ਚੱਲ ਕੇ ਆਏ ਜੀ ਘਰੇ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ।
ਹੋਰ ਸੁਣਾਓ।
ਸਭ ਤੋਂ ਪਹਿਲਾਂ ਮਹਿੰਦਰਾ ਅਰਜਨ 605 DI ਕਿਹੜਾ ਮਾਡਲ ਆ?
ਇਹ ਵੀਰੇ 2010 ਮਾਡਲ ਆ।
ਠੀਕ ਆ ਬਾਈ, 2010 ਮਾਡਲ ਆ।
2010 ਮਾਡਲ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ। ਰਿਮਾਂ ਦੀ ਕੰਡੀਸ਼ਨ ਚੈੱਕ ਕਰਾ ਅੱਗੇ। ਆ ਰਿਮਾਂ ਦੇ ਅਜੇ ਓਕ ਵਾਲੇ ਨਿਸ਼ਾਨ ਹੁੰਦੇ ਆ ਬਾਈ ਏਜੰਸੀ ਦੇ, ਚਿੱਟਾਂ ਆਉਂਦੀਆਂ ਇੱਥੇ ਰਿਮਾਂ ਤੇ, ਚਿੱਟਾਂ ਆਉਂਦੀਆਂ ਏਜੰਸੀ ਦੀਆਂ।
ਠੀਕ ਆ ਬਾਈ,
ਇਹ ਸਾਰਾ ਕੁਛ ਅਜੇ ਨਾਲ ਦਾ।
ਠੀਕ ਆ ਜੀ।
ਇਧਰੋਂ ਵੱਡੇ ਰਿਮ ਦੀ ਵੀ ਕੰਡੀਸ਼ਨ ਚੈੱਕ ਕਰਾ ਦੇ।
ਬਾਈ ਪੰਜਾਬ ਨੰਬਰ ਆ, 2010 ਮਾਡਲ ਆ।
ਹਾਂ, 10 ਮਾਡਲ ਆ, ਪੂਰਾ ਨਵਾਂ tractor ਰਿਮਾਂ ਰੁਮਾਂ ਦਾ। ਬੈਕ ਸਾਈਡ ਚੈੱਕ ਕਰਾ ਦੀ, ਹੁੱਕ ਹੁੱਕ ਨਾਲ ਦੀ ਆ ਬਾਈ, ਸਾਰਾ ਕੁਛ ਹੈ ਜੀ ਇਹਦਾ।
ਠੀਕ ਆ, ਵੀ ਸਮਾਨ ਸਾਰਾ ਨਾਲ ਆ।
ਡੰਡਾ ਫੱਟੀ, ਛਤਰੀ ਫੱਟੀ ਫੁੱਟੀ, ਸਾਰਾ ਕੁਝ ਨਾਲ ਦਾ। ਹੁੱਕ ਦੀ ਘਸਾਈ ਵੇਖ ਲਓ, ਅਜੇ ਕੁਝ ਵੀ ਨਹੀਂ ਹੋਈ, ਨਾਲ ਦੀ ਹੁੱਕ ਆ ਜੀ ਏਜੰਸੀ ਦੀ।
ਠੀਕ ਹੈ ਜੀ, ਠੀਕ ਆ ਬਾਈ।
ਬੈਕ ਸਾਈਡ ਜੋ ਉਹ ਲਾਈਟ ਆ ਬਾਈ ਆਹ, ਇਹ ਏਜੰਸੀ ਦੀ ਨਾਲ ਦੀ ਲਾਈਟ ਪਈ ਆ ਜੀ।
ਹਾਂਜੀ, ਹਜੇ 2010 ਮਾਡਲ ਦੀ।
2010 ਮਾਡਲ ਦੀ ਨਾਲ ਦੀ ਲਾਈਟ ਆ। ਪਾਰਟੀ ਵੀਰੇ ਬਾਹਰ ਸੀਗੀ, ਹੁਣ ਬੰਦੇ ਬਾਹਰੋਂ ਆਏ ਆ, tractor ਵਿਕਾਊ ਕੀਤਾ। ਚਲੋ ਆਪਣੇ ਨਾਲ ਸੌਦਾ ਬਣ ਗਿਆ ਪਾਰਟੀ ਦਾ।
ਠੀਕ ਹੈ ਜੀ,
ਆ ਸਟicker ਵਗੈਰਾ ਬਾਈ ਚੈੱਕ ਕਰਾ ਦੀ ਸਾਰੇ ਨਾਲ ਦੇ ਮਗਰਾਂ ਵਾਲੇ, ਉਧਰ ਵੀ ਚੈੱਕ ਕਰਾ ਦੇ, ਇੱਧਰ ਵੀ ਚੈੱਕ ਕਰਾ ਦੇ।
ਠੀਕ ਹੈ ਜੀ, ਠੀਕ ਆ,
ਜੋ tractor ਤੇ ਚਿੱਟਾਂ ਮੋਹਰਾਂ ਸਾਰੀਆਂ ਆਉਂਦੀਆਂ ਏਜੰਸੀ ਦੀਆਂ, ਉਵੇਂ ਪਈਆਂ ਜੇ ਬਾਈ ਉੱਤੇ।
ਠੀਕ ਆ ਬਾਈ।
ਟਾਇਰਾਂ ਦੀ ਗੱਲ ਕਰਕੇ ਬਾਈ BKT ਦੇ ਟਾਇਰ ਆ ਚਾਰੇ, ਵਧੀਆ ਕੰਪਨੀ ਦੇ।
ਕੰਪਨੀ ਦੇ BKT ਦੇ ਕਿੰਨੇ ਪਰਸੈਂਟ ਆ ਬਾਈ?
ਹਾਂ, ਟਾਇਰ ਬਾਈ ਜੀ 70% ਮੰਨ ਕੇ ਗਾਹਕ ਆਪਣੇ ਕੋਲੇ ਆਵੇ ਜੀ।
ਚਾਰੇ।
ਚਾਰੇ ਟਾਇਰ ਆ ਜੀ। ਤੇ ਸ਼ੋਅ ਦਾ ਬਾਈ, ਸ਼ੋਅ ਨੂੰ ਛੱਡ ਪਰੇ, ਸਾਰਾ tractor ਬਾਡੀ ਲਾਈਨ ਦਾ, ਰਿਮਾਂ ਦਾ ਸਾਰਾ ਰੀਨਲ ਆ।
ਸ਼ੋਅ ਦਾ ਰੰਗ
ਕੋਈ ਬੰਦਾ ਆਪਣੀ ਬਾਈ ਫੁੱਲ ਗਾਰੰਟੀ ਹੋਊ।
ਫੁੱਲ ਗਾਰੰਟੀ ਆ।
ਜੋ ਹਜੇ ਤੱਕ ਰਿਮਾਂ ਦਾ ਰੰਗ ਰੀਨਲ ਆ ਵੀ ਆ, ਜੋ ਮਾੜੀ ਜਿਹੀ ਕਿਨਾਰੀ ਜਾ ਕੇ ਨਿਕਲੀ ਆ ਰਿਮਾਂ ਦੀ ਹਜੇ ਰੰਗ ਦੀ ਮਾੜੀ ਜਿਹੀ ਹਜੇ।
ਠੀਕ ਆ,
10 ਮਾਡਲ ਦੇ ਨਹੀਂ, ਰਿਮ ਦੇ ਰੰਗ ਸਾਰਾ ਲਹਿ ਜਾਂਦਾ ਬਾਈ ਕੰਨੀਆਂ ਕੁੰਨੀਆਂ ਤੋਂ, ਹਜੇ ਮਾੜੀ ਜਿਹੀ ਕਿਨਾਰੀ ਨਿਕਲੀ ਆ ਰੰਗ ਦੀ।
ਹਾਂ ਹਾਂ ਬਾਈ, ਠੀਕ ਆ ਬਾਈ,
ਜੋ ਬਾਈ ਸਟicker ਵਗੈਰਾ ਮਗਰਾਣਾ ਦੀਆਂ ਵੇਖ ਲਾ ਵੀ, ਕੋਈ ਵੀ ਚਿੱਟਾ ਵੇਖ ਲਓ, ਜੋ ਏਜੰਸੀ ਨੇ ਚਿੱਟਾਂ ਮੋਹਰਾਂ ਦਿੱਤੀਆਂ ਉਵੇਂ ਪੈਂਦਾ tractor ਤੇ ਹਜੇ।
ਠੀਕ ਆ। ਗੱਲ ਕਰੀਏ ਬਾਈ ਇੰਜਨ ਗੇਅਰ ਦੀ,
ਇੰਜਨ ਗੇਅਰ ਦੀ ਬਾਈ ਵਾਹਣ ਵਿਹਲੇ ਪਏ ਆ, ਬੰਦਾ ਆ ਕੇ ਸੌਦਾ ਲਾਉਣ ਤੋਂ ਪਹਿਲਾਂ ਵਾਲੇ ਭਲਾਂ ਦੀ ਕੋਈ ਚੱਕਰ ਨਹੀਂ।
ਫਿਰ ਮਾਈਕੋ ਪੰਪ ਆ, ਸਾਈਡ ਗੇਅਰ ਆ।
ਮਾਈਕੋ ਪੰਪ ਹੈ, ਹਾਂ, ਸਾਈਡ ਗੇਅਰ ਮਾਈਕੋ ਪੰਪ 605, ਤੇਲ ਬ੍ਰੇਕਾਂ, ਰਿਵਰਸ ਪੀਡੀਓ।
ਠੀਕ ਆ।
ਹਾਂ,
ਹੁਣ ਗੱਲ ਕਰੀਏ ਡਿਮਾਂਡ ਕਿੰਨੀ ਆ?
ਡਿਮਾਂਡ ਦੀ ਗੱਲ ਕਰਕੇ ਪਹਿਲਾਂ ਤਾਂ ਆਪਾਂ ਬਾਈ ਥੋੜੀ ਥੋੜੀ ਜਿਹੀ ਡਿਟੇਲ ਦੇ ਦਈਏ। ਮੁਗਲੈਲ ਦੀਆਂ ਸਰਵਿਸਾਂ ਆਪਣੀਆਂ tractor ਦੀਆਂ ਨਵੀਆਂ ਹੋਈਆਂ ਹੁੰਦੀਆਂ।
ਠੀਕ ਆ ਬਾਈ,
ਡੀਜ਼ਲ ਫਿਲਟਰ ਮੁਗਲੈਲ ਫਿਲਟਰ ਆ, ਮੁਗਲੈਲ ਦੀ ਸਰਵਿਸ ਆਪਣੀ ਨਵੀਂ, ਜੋ ਮੂਹਰਲੇ ਚੱਕੇ ਵਗੈਰਾ ਹੱਬਾਂ ਹੁੱਬਾਂ ਖੋਲ ਕੇ ਆਪਣੇ ਚੈੱਕ ਕਰੇ ਹੁੰਦੇ ਆ ਬਾਈ।
ਠੀਕ ਆ ਜੀ,
ਇਹ ਬੰਦਾ ਆ ਕੇ ਭਲਾਂ ਦੀ ਸਲਾਈ ਮਾਰ ਲੇ ਤੇਲ ਨੂੰ, ਪੁਰਾਣਾ ਤੇਲ ਨਿਕਲੇ, ਬੰਦਾ ਖੜੇ ਤੋਂ ਸਰਵਿਸ ਕਰਾ ਲੇ ਭਲਾਂ ਦੀ ਆਪਣੇ ਤੋਂ ਆ ਕੇ।
ਠੀਕ ਆ। ਹੁਣ ਡਿਮਾਂਡ ਦੀ ਗੱਲ ਅੱਛਾ, ਠੀਕ ਹੈ ਜੀ,
ਹਾਂ, PV 56 number ਆ ਜੀ ਰਾਏਕੋਟ ਦਾ, PV 56 ਰਾਏਕੋਟ ਦਾ ਨੰਬਰ ਆ ਵੀਰੇ tractor ਦਾ, ਪਹਿਲੀ ਪਾਰਟੀ ਦਾ, ID proof ਸਾਰਾ ਕੁਝ ਮਿਲੂਗਾ ਨਾਲ।
ਪੰਜਾਬ।
ਇੱਕ ਵਾਰੀ ਕੈਮਰਾ ਮਾਰ ਕੇ ਮੇਰਾ ਵੀਰ ਚੈੱਕ ਕਰਾ ਦੇ tractor ਦੀ ਸ਼ੋਅ ਵਗੈਰਾ, ਬਿਲਕੁਲ ਨਵਾਂ tractor, ਜਿਹਨੂੰ ਕੋਰਾ tractor ਕਹਿ ਦਈਏ ਜਮਾਂ।
ਠੀਕ ਆ ਬਾਈ, ਠੀਕ ਆ, ਨਗੀਨਾ ਪੀਸ।
ਹਾਂ, ਨਗੀਨਾ ਪੀਸ ਹੀ ਆ ਪੂਰਾ ਯਾਰ।
ਠੀਕ ਆ ਬਾਈ,
ਰੇਟ ਦੀ ਗੱਲ ਕਰਕੇ ਵੀਰੇ, ਰੇਟ ਦਾ ਆਪਣਾ ਹੈਗਾ 3,95,000 ਰੁਪਈਆ।
ਠੀਕ ਆ,
ਠੀਕ ਆ, ਜੇ ਕੋਈ ਵੀਰ ਤੇਰੀ ਐਡ ਤੇ ਪਹੁੰਚਦਾ ਆਪਣੇ ਕੋਲੇ ਵੀ ਬਾਈ ਦੀ ਐਡ ਤੇ ਮੈਂ ਤੇਰੇ ਕੋਲੇ ਬਾਈ ਆਇਆ ਚੱਲ ਕੇ, ਮੈਂ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ ਜਿੰਨਾ ਕੁ ਹੈਗਾ।
ਠੀਕ ਆ, ਠੀਕ ਆ ਬਾਈ।
ਮੈਂ ਇਹ ਨਹੀਂ ਆਂਦਾ ਗਾਹਕ ਚੱਲ ਕੇ ਆਵੇ ਫੇਰ ਡਿਸਕਾਊਂਟ ਦਊਂ, ਤੇਰੀ ਚੱਲਦੀ ਐਡ ਤੇ ਡਿਸਕਾਊਂਟ ਕਿੰਨਾ ਕੁ ਡਿਸਕਾਊਂਟ ਦੇ ਦਾਂ ਤੂੰ ਆਪ ਹੀ ਦੱਸ ਦੇ। 395 ਚੋਂ
ਦੇ ਦਿਓ 20-25 ਹਜ਼ਾਰ ਦਾ।
ਚੱਲ ਮੈਂ ਜਿੰਨਾ ਕੁ ਹੈਗੀ ਆ ਗੁੰਜਾਇਸ਼ ਮੈਂ ਇੱਥੇ ਹੀ ਕੱਢ ਦਿੰਦਾ।
ਠੀਕ ਆ,
3,85,000 ਦਾ tractor ਦੇ ਦਾਂਗੇ ਆਪਾਂ ਇਹ।
395 ਮੁੱਲ ਆ, 385 ਦਾ ਟਰੈਕਟਰ ਦੇ ਦੂੰਗਾ।
ਠੀਕ ਆ।
ਕਾਗਜ਼ ਪੱਤਰ ਸਾਰੇ ਓਕੇ ਆ ਬਾਈ, ਨਗਦ ਕੈਸ਼ ਦਾ, ਕੋਈ ਲੋਨ ਨਹੀਂ ਟਰੈਕਟਰ ਤੇ, ਕੈਸ਼ ਦਾ ਟਰੈਕਟਰ ਆ ਇਹ। ਇੱਕ ਵਾਰੀ ਮੇਰਾ ਵੀਰਾ ਚੈੱਕ ਕਰਾਈ ਮਾੜਾ ਜਿਹਾ ਕੈਮਰਾ ਮਾਰ ਕੇ, ਗੇਅਰ ਦੇ ਨਟ ਹਜੇ ਏਜੰਸੀ ਦੇ ਸੀਲਡ ਪਏ ਆ ਨਟ, ਕੋਈ ਹਜੇ ਗੇਅਰ ਨਹੀਂ ਖੁੱਲਿਆ ਟਰੈਕਟਰ ਦਾ, ਕੋਈ ਕਲੱਚ ਜੋੜ ਨਹੀਂ ਖੁੱਲਿਆ ਹਜੇ।
ਠੀਕ ਆ। ਠੀਕ ਆ।
ਹਾਂ, 385 ਦਾ ਦੇ ਦਾਂਗੇ ਵੀਰੇ ਆਪਾਂ।
385 ਚੋਂ ਨਹੀਂ ਕਰਦੇ? ਠੀਕ ਆ, 380 ਦਾ ਦੇ ਦਿਓ ਜੀ।
ਚੱਲ ਯਾਰ ਤੂੰ ਕਹਤਾ ਤਾਂ ਬਸ ਠੀਕ ਆ, ਪਰ ਇਹਦੇ ਵਿੱਚੋਂ ਹੁਣ ਮੇਰਾ ਭਾਈ ਨਾ ਘਟਾਈ ਹੁਣ, ਉਹ ਵੀ ਤੇਰਾ ਮਾਣ ਹੈ ਇੱਕ ਆਏ ਦਾ, ਠੀਕ ਆ, ਤੂੰ ਚੱਲ ਕੇ ਆਉਣਾ ਸਾਡੇ ਕੋਲੇ, ਚੱਲ ਤੂੰ ਕਹਿਤਾ ਤੇਰੀ ਜ਼ੁਬਾਨ ਤੇ ਫੁੱਲ ਆ, ਕੋਈ ਗੱਲ ਨੀ।
ਠੀਕ ਆ ਬਾਈ। ਹਾਂਜੀ। ਠੀਕ ਆ ਬਾਈ।
ਹਾਂ ਹਾਂ, ਫਾਰਮ ਟਰੈਕ 60 2005 ਮਾਡਲ ਆ ਵੀਰੇ ਇਹ।
ਅੱਗੇ ਆ ਗਿਆ ਜੀ 60 ਫਾਰਮ 60। ਠੀਕ ਆ ਬਾਈ।
ਇਹ ਜਿਹੜੇ ਬੰਦੇ ਦਾ ਬਾਈ ਟਰੈਕਟਰ ਆਇਆ, ਖੁਦ ਮਾਲਕਾਂ ਦੇ ਨਾਂ ਟਰੈਕਟਰ ਇਹ।
ਠੀਕ ਆ ਵੀਰੇ, ਫਸਟ ਓਨਰ ਆ?
ਇਹਦੇ ਵਿੱਚ ਇੱਕ ਖੂਬੀ ਆ ਵੀ ਜਿਹੜੇ ਬੰਦੇ ਤੋਂ ਆਪਾਂ ਲਿਆ ਟਰੈਕਟਰ ਖੁਦ ਮਾਲਕ ਤੋਂ, ਉਹਨੇ 25,000 ਰੁਪਿਆ ਕਾਗਜ਼ਾਂ ਦਾ ਬਾਈ ਐਕਸਟਰਾ ਖਰਚਾ ਕਰਕੇ ਤੇ ਚੈਪ ਵਾਲੀ ਕਾਪੀ ਕਢਾਈ ਆ ਟਰੈਕਟਰ ਦੀ, 30 ਤੱਕ ਪਾਸਿੰਗ ਆ ਇਹਦੀ।
ਹਾਂਜੀ। ਠੀਕ ਆ ਬਾਈ। ਹਾਂਜੀ। ਇਹ ਫਿਰ ਨਾਂ ਵੀ ਹੋ ਜੂ ਜਦੋਂ ਪਾਸ ਆ।
ਇਹ ਨਾ ਹੋਊ ਬਾਈ, 3500 ਰੁਪਿਆ ਲਾ ਕੇ ਬੰਦੇ ਦੇ ਨਾਂ ਹੋ ਜੂਗਾ।
ਵੀ ਜਿਹੜਾ ਆਪਣੇ ਤੋਂ ਖਰੀਦਦਾ ਉਹਦੇ ਨਾਂ ਹੀ ਹੋ ਜੂ।
ਹਾਂ, ਚੈਪ ਵਾਲੀ ਕਾਪੀ ਆ ਬਾਈ। ਇੱਕ ਬੰਦਾ ਇਹ ਆਪਣੇ ਨਾਲ ਉਹ ਬੰਦੇ ਨੇ ਸ਼ਰਤ ਰੱਖੀ ਆ ਵੀ ਜਿਹੜਾ ਟਰੈਕਟਰ ਮੇਰਾ ਕਿਸੇ ਨੂੰ ਵੇਚੋਗੇ ਵੀ ਉਹ ਬਾਈ ਨੂੰ ਟਰੈਕਟਰ ਨਾ ਕਰਾਉਣਾ ਪੈਣਾ ਇਹ।
ਹਾਂਜੀ। ਠੀਕ ਆ ਬਾਈ।
ਵੀ 3500 ਦੇ ਵਿੱਚ ਬਾਈ ਟਰੈਕਟਰ ਨਾ ਹੁੰਦਾ ਤੇ ਬੰਦਾ ਹੋਰ ਕੀ ਭਾਲਦਾ ਹਨਾ।
ਹਾਂਜੀ ਹਾਂਜੀ ਹਾਂਜੀ।
25,000 ਰੁਪਈਆ ਜਿਹੜਾ ਕਾਗਜ਼ਾਂ ਤੇ ਲੱਗਿਆ ਉਹ ਗਾਹਕ ਨੂੰ ਬੈਨੀਫਿਟ ਆ ਇਹ ਵੀ ਟਰੈਕਟਰ ਨਾ ਹੋ ਜੂਗਾ ਇਹ।
ਠੀਕ ਆ। ਠੀਕ ਆ ਬਾਈ। PB 03 Bathinda number ਆ।
ਹਾਂ, 30 ਤੱਕ ਪਾਸਿੰਗ ਆ ਇਹਦੀ ਬਾਈ।
ਬਠਿੰਡਾ ਨੰਬਰ ਆ, 30 ਤਾਈਂ ਪਾਸ ਆ।
ਹਾਂ, ਟਾਇਰਾਂ ਦੀ ਗੱਲ ਕਰਕੇ ਬਾਈ ਮੂਹਰਲੇ ਗੁੱਡੀਅਰ ਦੇ ਟਾਇਰ 85 ਤੋਂ 90 ਪੈਸੇ, ਮਗਰਲੇ ਟਾਇਰਾਂ ਦੀ ਗੱਲ ਕਰਕੇ 70 ਪੈਸੇ ਗੁੱਡੀਅਰ ਕੰਪਨੀ ਦੇ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਆ।
ਟਾਇਰਾਂ ਦੀ ਗੱਲ ਕਰੀਏ। ਠੀਕ ਆ। ਠੀਕ। ਠੀਕ ਆ।
ਸ਼ੀਟ ਬਾਈ ਮਾੜੀ ਸੀ, ਆਪਾਂ ਨਵੀਂ ਲਾਤੀ ਲਿਆ ਕੇ, ਠੀਕ ਆ।
ਠੀਕ ਆ ਬਾਈ।
ਡੰਡਾ ਫੱਟੀ ਛਤਰੀ ਜੋ ਡੈਕ ਵਗੈਰਾ ਲੱਗਿਆ ਸਾਰਾ ਕੁਝ ਨਾਲ ਆਈ ਦੇ ਦਾਂਗੇ ਆਪਾਂ। ਹੁੱਕ ਹੁੱਕ ਚੈੱਕ ਕਰਾ ਦੇ, ਪੂਰੀ ਵਧੀਆ ਹੁੱਕ ਲੱਗੀ ਹੈ ਟਰੈਕਟਰ ਨਾਲ।
ਸਾਰਾ। ਠੀਕ ਆ ਬਾਈ।
ਹੁੱਕ ਦੀ ਐਡਜਸਟਮੈਂਟ ਹੋ ਜਾਂਦੀ ਹੈ ਜਿਵੇਂ ਹਿਸਾਬ ਨਾਲ, ਜਿਵੇਂ ਵੀ ਪੂਰਾ ਵਧੀਆ ਸਾਫ਼ ਬੰਗੜਾ ਮਗੜਾਂ ਦਾ ਬੇਦਾਗ ਟਰੈਕਟਰ ਆ ਬਾਈ ਇਹ ਵੀ। ਆਹ ਵੇਖ ਲਓ, ਜੋ ਕੰਪਨੀ ਦੇ ਸਟਿੱਕਰ ਆ ਸਾਰੇ ਉਵੇਂ ਹੀ ਪਏ ਆ ਜੀ,
ਸਮਾਨ ਜਾਣੀ ਕਿ ਪੂਰਾ।
ਪੂਰੇ ਨਾਗ ਆ ਬਾਈ ਸਾਰੇ ਪੂਰੇ। ਜਿਹੜੀ ਗੱਲ ਰਹਿ ਗਈ ਸਰਵਿਸ ਦੀ, ਆਪਣੀਆਂ ਸਰਵਿਸਾਂ ਮੈਂ ਤੈਨੂੰ ਅੱਗੇ ਵੀ ਦੱਸ ਦਿੰਦਾ ਬਾਈ, ਜਿਹੜੀ ਗੱਲ ਆਪਾਂ ਐਡ ਤੇ ਬੋਲਦੇ ਆ ਉਹ ਗੱਲ ਨੂੰ ਆਪਾਂ ਪਗਾਵਾਂਗੇ।
ਜੀ।
ਆਹ ਵੇਖ ਲਓ, ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ ਬਾਈ, ਜਿਹੜਾ ਵੀ ਟਰੈਕਟਰ ਆਪਣੇ ਕੋਲ ਗਾਹਕ ਚੱਲ ਕੇ ਆਊਗਾ ਨਵੀਆਂ ਸਰਵਿਸਾਂ ਹੋਈਆਂ ਹੁੰਦੀਆਂ ਮੁਗਲੈਲ ਦੀਆਂ।
ਠੀਕ ਹੈ ਜੀ।
ਇਹ ਨਹੀਂ ਵੀ ਗਾਹਕ ਨੂੰ ਜੇ ਕੋਈ ਗਾਹਕ ਕਹਦੇ ਵੀ ਤੇਲ ਟਰੈਕਟਰ ਦਾ ਨਹੀਂ ਚੇਂਜ ਹੋਇਆ, ਆਪਾਂ ਖੜੇ ਤੋਂ ਤੇਲ ਵੀ ਚੇਂਜ ਕਰ ਦਾਂਗੇ।
ਜਾਣੀ ਕਿ ਬਾਈ ਯਾਰ ਜਾ ਕੇ ਜੋੜਨਾ ਹੀ ਆ।
ਹਾਂ, ਕੰਮ ਲੈਣ ਵਾਲਾ ਗਾਹਕ ਆਵੇ ਆਪਣੇ ਕੋਲੇ। ਮੇਨ ਗੱਲ ਵੀ 30 ਤੱਕ ਟਰੈਕਟਰ ਪਾਸ ਆਏ।
ਮੇਨ ਇਹ ਖੂਬੀ ਆ।
ਹਾਂ, ਮੇਨ ਇਹ ਖੂਬੀ ਆ, 30 ਤੱਕ ਟਰੈਕਟਰ ਦੀ ਪਾਸਿੰਗ ਆ, ਜਦੋਂ ਮਰਜ਼ੀ ਬੰਦਾ ਨਾ ਕਰਾ ਲੇ।
ਠੀਕ ਆ।
ਹਾਂ,
ਹੁਣ ਆਪਾਂ ਇਹ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ।
ਇਹਦੀ ਡਿਮਾਂਡ ਦੀ ਗੱਲ ਕਰਕੇ ਵੀਰੇ 2005 ਮਾਡਲ ਦੀ ਡਿਮਾਂਡ ਤਾਂ ਹੈਗੀ ਆ ਮੇਰੀ 2,95,000 ਰੁਪਈਆ, ਠੀਕ ਆ।
ਠੀਕ ਆ।
ਜੇ ਤੇਰੀ ਐਡ ਤੇ ਆਪਣੇ ਕੋਲੇ ਕੋਈ ਗਾਹਕ ਆਉਂਦਾ ਹੈ, ਇੱਕੋ ਮੁੱਲ, ਠੀਕ ਆ।
ਜੀ। ਠੀਕ ਆ।
ਮੈਂ ਇਹ ਨਹੀਂ ਕਹਿੰਦਾ ਗਾਹਕ ਚੱਲ ਕੇ ਆ ਵੀ ਜਿੰਨਾ ਕੁ ਮੇਰੇ 'ਚ ਗੁੰਜਾਇਸ਼ ਹੈਗੀ ਆ ਸੌਦੇ 'ਚ, ਮੈਂ ਉਨੀ ਕੁ ਗੁੰਜਾਇਸ਼ ਇੱਥੇ ਹੀ ਕੱਢ ਦਿੰਦਾ ਚੱਲਦੀ ਐਡ ਤੇ।
ਠੀਕ ਹੈ ਜੀ।
2,65,000 ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਆ ਬਾਈ।
ਹਾਂ, ਮੁੱਲ ਜਿੰਨਾ ਗਾਹਕ ਮਰਜ਼ੀ ਕਰਾ ਲੇ, 285 ਕਰਾ ਲੇ, 90 ਕਰਾ ਲੇ, 265 ਦਾ ਟਰੈਕਟਰ ਦੇਵਾਂਗੇ ਆਪਾਂ।
ਠੀਕ ਆ। 260 ਦਾ ਦੇ ਦਈਏ।
260 ਦੀ ਯਾਰ ਬਾਈ ਗੁੰਜਾਇਸ਼ ਨਹੀਂ, 260 ਪਾਰਟੀ ਲਾਈ ਜਾਂਦੀ ਆ, ਮੈਂ ਦਿੱਤਾ ਨਹੀਂ ਟਰੈਕਟਰ, ਮੈਂ 70 ਤੇ ਅੜਿਆ ਮੈਂ।
ਨਹੀਂ, 260 ਦਾ ਦੇ ਦਿਆਂਗੇ ਵੀਡੀਓ ਤੇ।
ਫਿਰ ਮੈਂ ਇਦੂੰ ਘੱਟ ਸਾਈ ਨਹੀਂ ਫੜਨੀ ਗੀ।
ਬਸ ਠੀਕ ਆ।
ਜੇ ਤੂੰ ਬੋਲਤਾ ਨਾ ਹੁਣ, ਮੈਨੂੰ 260 ਦੀ ਕੱਲ ਸਾਈ ਦਿੰਦੇ ਸੀ, ਪਰ ਮੇਰਾ ਮਨ ਨਹੀਂ ਮੰਨਿਆ ਸੀ।
ਠੀਕ ਆ।
ਚੱਲ ਤੂੰ ਕਹਦਾ ਤੇਰਾ ਆਏ ਦਾ ਮਨ, ਮੈਂ ਇੰਨੇ ਦਾ ਟਰੈਕਟਰ ਦਊਂਗਾ 260 ਦਾ।
ਠੀਕ ਆ ਬਾਈ ਜੀ।
ਇਦੂੰ ਘੱਟ ਨਹੀਂ ਮੈਂ ਦੇਣਾ ਟਰੈਕਟਰ ਹੁਣ।
ਠੀਕ ਆ ਬਾਈ।
ਹਾਂ ਹਾਂ, ਫਾਰਮ 60 2001 ਮਾਡਲ ਆ ਵੀਰੇ ਇਹ।
ਅੱਗੇ ਆ ਗਿਆ ਫੇਰ ਫਾਰਮ 60। 2001 ਮਾਡਲ ਆ, ਪੰਜਾਬ ਨੰਬਰ ਆ,
ਹਾਂ, ਚਾਰੇ ਟਾਇਰ ਇਹਦੇ ਨਵੇਂ ਆ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਚੈੱਕ ਕਰਾ ਦੀ ਮੇਰਾ ਵੀਰ।
PB 13 number ਆ, PB 13 Sangrur.
PV 13, ਹਾਂ ਸੰਗਰੂਰ ਦਾ ਨੰਬਰ ਹੈ।
ਠੀਕ ਆ, ਚਾਰੇ ਟਾਇਰ ਨਵੇਂ ਆ।
ਤੇ ਹਾਂ, ਚਾਰੇ ਟਾਇਰ ਨਵੇਂ ਆ ਵੀਰੇ। ਆਹ ਵੇਖ ਲਓ ਵੀ ਹਜੇ ਟਾਇਰਾਂ ਦੇ ਉੱਤੇ ਧਾਗੇ ਜਿਹੇ ਵੀ ਪਏ ਆ।
ਠੀਕ ਆ।
ਜੇਕੇ ਸੋਨਾ ਦੇ ਟਾਇਰ ਆ ਬਾਈ, ਕੋਈ ਦੇਸੀ ਨਹੀਂ ਗੀ।
ਠੀਕ ਆ ਬਾਈ।
ਜੇਕੇ ਸੋਨਾ ਦੀ ਆ ਵੀ ਮੋਹਰਾਂ ਪਈਆਂ ਬਾਈ ਟਾਇਰਾਂ ਦੇ, ਚੈੱਕ ਕਰਾਈ ਮੇਰਾ ਵੀਰ। ਆਹ ਹਜੇ ਮੋਹਰਾਂ ਉੱਤੇ ਪਈਆਂ ਹਜੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸਰਵਿਸ ਵਗੈਰਾ ਇਹ tractor ਦੀ ਵੀ ਆਪਣੀ ਨਵੀਂ ਹੋਈ ਆ ਬਾਈ, ਪੂਰਾ ਨਵਾਂ tractor, ਕੋਕਾ ਪੀਸ ਜਿਹਨੂੰ ਕਹਦੇ ਯਾਰ।
ਰੰਗ ਪੇਂਟ ਦਾ। ਠੀਕ ਆ ਬਾਈ।
ਆਹ ਵੇਖ ਲੈ ਵੀ ਜੋ ਹੈਗਾ ਰੰਗ ਕਿਤੋਂ ਮਾੜਾ ਮੋਟਾ ਕਿਤੋਂ ਲਿਆ, ਰੰਗ ਲਿਆ, ਬਣਿਆ ਨਹੀਂ tractor ਕਿਤੋਂ ਆਪਾਂ ਕਹਿ ਸਕਦੇ।
ਵੀ ਬਾਕੀ ਸਾਰਾ ਰੀਜਨਲ ਆ।
ਰੀਨ ਵਾਲਾ ਡੰਡਾ, ਫੱਟੀ, ਛਤਰੀ ਸਾਰਾ ਕੁਝ ਇਹਦੇ ਨਾਲ ਵੀ ਨਗ ਪੂਰੇ ਆ।
ਠੀਕ ਆ।
ਹਾਂ, ਇਹ ਵੀ ਬਾਈ ਡਬਲ ਕਲੱਚ ਆ।
ਡਬਲ ਕਲੱਚ ਆ।
ਹਾਂ, ਡਬਲ ਕਲੱਚ ਆ ਇਹ ਵੀ tractor ਤੇ ਪੰਜਾਬ ਨੰਬਰ ਆ, ਟਾਇਰ ਚਾਰੇ ਨਵੇਂ ਜੇਕੇ ਸੋਨਾ ਦੇ।
ਠੀਕ ਆ। ਠੀਕ ਆ ਬਾਈ।
ਨਗ ਵੇਖ ਲੈ ਮੇਰਾ ਵੀਰ, ਸਾਰਾ ਕੁਝ ਪੂਰਾ, ਡੰਡਾ, ਫੱਟੀ, ਛਤਰੀ ਸਾਰਾ ਕੁਝ ਲੱਗਿਆ ਵਾ tractor ਨਾਲ, ਠੀਕ ਆ।
ਸਮਾਨ ਪੂਰਾ।
ਪੂਰਾ ਸਮਾਨ, ਨਵਾਂ tractor ਜਿਹਨੂੰ ਕਹਦੇ ਯਾਰ, ਐ ਸੁੱਕਾ ਪਿਆ ਅਖਰੋਟ ਵਰਗਾ tractor ਪੂਰਾ ਵੇਖ ਲਾ।
ਠੀਕ ਆ।
ਬਾਡੀ ਲਾਈਨ ਤੇ ਮੇਰਾ ਵੀਰ ਕੈਮਰਾ ਮਾਰ ਕੇ ਚੈੱਕ ਕਰਾ ਦੇ। ਆਹ ਦੇਖ ਲੈ ਵੀਰੇ, ਮੈਂ ਇੱਕ tractor ਦੀ ਨਹੀਂ ਕਹਿੰਦਾ ਵੀ ਇੱਕ ਦੀ ਸਰਵਿਸ ਹੋਈ ਆ।
ਠੀਕ ਆ, ਤਿੰਨਾਂ ਦੀ ਹੋਈ ਆ।
ਹੁਣ ਇਹਦੀ ਵੀ ਸਰਵਿਸ ਚੈੱਕ ਕਰਾਵਾਂ ਤੈਨੂੰ?
ਕਰਾ ਦਿਓ।
ਆਹ ਲੈ, ਤੂੰ ਹੁਣ ਐ ਨਾ ਕਹਦੀ ਵੀ ਖਣੀ ਹੈ ਨਾ ਮੇਰੀ ਐਡ ਤੇ ਬਾਈ ਉਹੀ ਕਹੀ ਜਾਂਦਾ। ਮਾਰੀ ਨਿਗਾਹ ਬਾਈ ਸਲਾਈ ਤੇ ਮਾੜਾ ਜਿਹਾ ਵੇਖ ਲਾ।
ਠੀਕ ਆ ਬਾਈ।
ਆਹ ਜਿਹੜੀ ਗੱਲ ਆਪਾਂ ਕਹਿੰਦੇ ਆ ਉਹ ਗੱਲ ਘਰੇ ਆਏ ਤੋਂ ਨਿਕਲੂਗੀ ਗਾਹਕ ਦੇ।
ਵੀ ਯਾਰ ਠੀਕ ਆ, ਵੀ ਜਿਹੜਾ tractor ਤੁਹਾਡੇ ਕੋਲੋਂ ਲੈ ਆਊਗਾ, ਜਾ ਕੇ ਬਾਈ ਜੋੜਨਾ ਹੀ ਆ, ਕੰਮ ਲੈਣ ਵਾਲਾ
ਕੰਮ ਲੈਣ ਵਾਲਾ ਗਾਹਕ ਆ ਗਿਆ, ਵਾਹਣ ਵਿਹਲੇ ਪਏ ਆ ਬਾਈ, ਜੇ ਕੋਈ ਵੀਰ ਕਹੂਗਾ ਮੈਂ ਵਾਹੁਣਾ, ਸੌਦਾ ਟੋਕਲੇ ਵਾਲੇ, ਸੌਦਾ ਟੋਕਲੇ ਵਾਲੇ, ਇਹਨੂੰ ਕੋਈ ਚੱਕਰ ਨਹੀਂਗਾ।
ਵਾਹ ਕੇ ਲਿਆਵੇ। ਠੀਕ ਆ।
ਹਾਂ,
ਹੁਣ ਗੱਲ ਇਹਦੀ ਡਿਮਾਂਡ ਦੀ ਕਰੀਏ।
ਇਹਦੀ ਬਾਈ ਡਿਮਾਂਡ ਤਾਂ ਜਿੰਨੀ ਮਰਜ਼ੀ ਕਰਾ ਲਾ, ਡਿਮਾਂਡ ਤਾਂ ਮੇਰੀ ਹੈਗੀ ਆ 2,55,000 ਰੁਪਈਆ ਇਹਦੀ।
ਠੀਕ ਆ।
ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ, 2,40,000 ਦਾ tractor ਦੇ ਦੂੰਗਾ, ਜੇ ਵੀਰ ਕਹਵੇ ਮੈਂ ਬਾਈ ਦੀ ਐਡ ਤੇ ਤੇਰੇ ਕੋਲ ਚੱਲ ਕੇ ਆਇਆ।
2.35 ਦਾ ਦੇ ਦਿਓ ਜੀ।
ਦੋ ਦੀ ਗੱਲ ਕਰਕੇ ਤਾਂ ਜੀ
ਹਾਂ ਬਾਈ, 2,35,000 ਦਾ ਦੇ ਦਿਓ ਜੀ।
ਮੈਂ 240 ਵੇਲਾ ਤੇਰੀ ਐਡ ਤੇ ਬੋਲਿਆ ਸੀ, ਤੂੰ ਡਿਸਕਾਊਂਟ ਬਾਹਲੇ ਲਈ ਜਾਂਦਾ ਮੈਥੋਂ।
ਚੱਲ ਕੋਈ ਨਹੀਂ ਯਾਰ ਬਾਈ।
ਚੱਲ ਯਾਰ ਤੂੰ ਕੋਈ ਗੱਲ ਨਹੀਂ, ਜੇ ਤੂੰ ਅੱਗੇ ਵੀ ਤੈਨੂੰ ਦੋ ਟਰੈਕਟਰਾਂ ਦੇ ਵਿੱਚ ਬਾਈ ਡਿਸਕਾਊਂਟ ਦਿੱਤਾ ਹੀ ਹੈ, ਪਰ ਤੂੰ ਉਹਨਾਂ ਚੋਂ ਵੀ ਮੈਥੋਂ 5-5000 ਰੁਪਈਆ ਛੁਡਾਇਆ, ਹੁਣ ਤੂੰ ਪੰਜ ਇਹ ਚੋਂ ਵੀ ਛੁਡਾਉਣਾ ਤੇ ਆਪਾਂ ਤੂੰ 235 ਦਾ ਕਹਤਾ, 2,35,000 ਦੀ ਬਾਈ ਸਾਈ ਲਵਾਂਗੇ ਜੇ ਕਿਸੇ ਵੀਰ ਨੇ ਇਹ tractor ਲੈਣਾ ਹੋਵੇ।
ਠੀਕ ਆ। ਠੀਕ ਆ। ਠੀਕ ਆ ਬਾਈ।
ਹਾਂ, ਪੰਜਾਬ ਨੰਬਰ ਹੈ, ਇੰਜਨ ਗੇਅਰ ਦੀ ਆਪਣੀ ਗਾਰੰਟੀ ਆ, ਟਾਇਰ ਨਵੇਂ ਆ tractor ਦੇ।
ਠੀਕ ਆ। ਹੁਣ ਬਾਈ ਗੱਲ ਕਰਦੇ ਆਂ ਵੀ ਇਹ ਤਿੰਨੇ tractor ਕਿਹੜੇ ਪਿੰਡ ਵਿਕਾਊ ਆ?
ਬਾਈ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਆ ਮੇਰਾ ਸੁਖਾਨੰਦ।
ਠੀਕ ਆ। ਠੀਕ ਆ।
ਹਾਂ, ਮੋਬਾਈਲ ਨੰਬਰ ਵੀਰ ਜੀ 94175 81582 ਤੇ ਤਿੰਨਾਂ ਟਰੈਕਟਰਾਂ ਬਾਰੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ 94175 81582 ਤੇ ਆਪਣੇ ਨਾਲ ਸੰਪਰਕ ਕਰ ਸਕਦੇ ਆ।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਆਪਾਂ ਵੀਡੀਓ 'ਚ ਰੇਟ ਬੋਲਿਆ।
ਮੈਂ ਨਾ ਬਾਈ ਜੀ ਜਿਹੜੀ ਗੱਲ ਮੈਂ ਵੀਡੀਓ ਤੇ ਰੇਟ ਬੋਲੇ ਆ, ਜੋ ਮੈਂ ਇਹਨਾਂ ਦੀਆਂ ਤਸੱਲੀਆਂ ਬੋਲੀਆਂ, ਉਹ ਬੰਦਾ ਆ ਕੇ ਚੈੱਕ ਕਰ ਸਕਦਾ, ਜੋ ਆਪਾਂ ਸਰਵਿਸਾਂ ਬੋਲੀਆਂ ਉਹ ਵੀ ਚੈੱਕ ਕਰ ਸਕਦਾ ਆ ਕੇ।
ਠੀਕ ਆ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।